ਲਓ ਜੀ, ਮੰਮੀ ਜੀ ਇੱਧਰ ਲੱਗੇ ਆ ਗਜਰੇਲਾ ਡਿਲੀਵਰੀ ਕਰਨ, ਪੈਕ ਹੋਣ ਲੱਗਾ। ਤੇ ਇਹ ਅੱਧਾ ਅਸੀਂ ਰੱਖ ਲਿਆ ਵਾ ਤੇ ਅੱਧਾ ਹੀ ਦੇਣ ਲੱਗੇ ਆ ਕਵਲ ਭਾਜੀ ਹੁਣਾਂ ਨੂੰ।
ਮੈਂ ਮੈਂ ਕਿਹਾ ਚੱਲ ਉਹਨਾਂ ਨੂੰ ਸਵਾਦ ਵਿਖਾ ਦਿੰਨੇ ਆ ਕਿੱਦਾਂ ਦਾ ਵਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਜੇ ਮੈਂ ਉੱਥੇ ਜਾਣਾ ਵਾਂ ਤੇ ਇਦਾਂ ਨਾ, ਪਤਾ ਕੀ ਗੱਲ ਆ, ਗੱਲ ਇਹ ਨਹੀਂ ਹੈਗੀ ਵੀ ਅਸੀਂ ਮੈਂ ਬਣਾ ਕੇ ਲੈ ਕੇ ਜਾਣਾ ਵਾਂ, ਵਲੋਗ ਬਣਾਉਣਾ ਵਾਂ ਹਨਾ। ਚਲੋ ਵਲੋਗ ਤੇ ਬਣਾਉਣੇ ਹੀ ਆ, ਪਰ ਮੈਨੂੰ ਇਦਾਂ ਲੱਗਦਾ ਵੀ ਅਸੀਂ ਇੱਥੇ ਚੀਜ਼, ਕਿਉਂਕਿ ਉਹ ਵੀ ਵਲੋਗ ਵੇਖਦੇ ਆ ਨਾ, ਫਿਰ ਥੋੜਾ ਜਿਹਾ ਆਊਟ ਜਿਹਾ ਲੱਗਦਾ ਵਾ ਵੀ ਅਸੀਂ ਇੱਥੇ ਘਰੇ ਚੀਜ਼ ਬਣਾਈ ਨਾ ਖੜੀਏ ਤੇ ਹਨਾ।
ਹੂੰ ਹੂੰ ਨਾਲੇ ਮੈਨੂੰ ਵੀ ਇਦਾਂ ਹੁੰਦਾ ਵੀ ਚੱਲ ਜਿਹੜੀ ਚੀਜ਼ ਮੈਂ ਬਣਾਈ ਆ ਵੀ ਸਾਰਿਆਂ ਨੇ ਪਸੰਦ ਕੀਤੀ ਆ ਨਾ, ਤੇ ਇਹ ਵੀ ਹੋ ਜਾਂਦਾ ਹਨਾ ਵਿੱਚ।
ਹਾਂਜੀ। ਤੇ ਦੂਜੀ ਗੱਲ ਇਹ ਆ ਕਿ ਫਿਰ ਅਸੀਂ ਮੈਂ ਹੁਣ ਰੋਜ਼ ਤੇ ਜਾਂਦਾ ਹੀ ਆ ਉੱਥੇ, ਤੇ ਉਹ ਵਲੋਗ ਵੇਖਦੇ ਆ ਤੇ ਵੇਖਦੇ ਫਿਰ ਵੀ ਮਤਲਬ ਸੋਚਦੇ ਹੋਣਗੇ ਵੀ ਲੈ ਬਬਲੂ ਹੁਣਾਂ ਨੇ ਬਣਾਇਆ ਹਨਾ, ਤੇ ਅਸੀਂ ਇਹ ਆਪਣੇ ਵੱਲੋਂ ਲੈ ਕੇ ਚੱਲੇ ਆ।
ਹਾਂ ਅਸੀਂ ਆਪਣਾ ਟੇਸਟ ਜਿਹੜਾ ਚੈੱਕ ਕਰਾਉਂਦੇ ਆ ਉਹਨਾਂ ਕੋਲੋਂ ਵੀ ਕਿੱਦਾਂ ਦੇ ਹਨਾ ਸਾਡਾ।
ਆਹੋ ਹਾਂ, ਤੇ ਕਿਉਂਕਿ ਉਹਨਾਂ ਨੇ ਵੀ ਬਣਾਇਆ ਸੀ ਤੇ ਮੈਂ ਕਿਹਾ ਚੱਲ ਅਸੀਂ ਆਪਣੇ ਘਰ ਦਾ ਵੀ ਟੇਸਟ ਦਿਖਾਈਏ ਉਹਨਾਂ ਨੂੰ।
ਤੇ ਹਾਂ, ਤੇ ਮੈਂ ਹੁਣ ਇਹਦੇ ਵਿੱਚ ਲੱਗੀ ਆ ਪੈਕ ਕਰਨ।
ਮੰਮੀ ਆਂਦੇ ਦੂਜੇ ਡੱਬੇ 'ਚ ਪਾਉਣੇ, ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਅਸੀਂ ਘਰੇਲੂ ਕੰਮ ਹੀ ਕਰਨੇ ਆ।
ਪਤਾ ਕੀ ਗੱਲ, ਉਹਦੇ ਵਿੱਚ ਨਾ ਮਿਕਸ ਜਿਹਾ ਹੋ ਜਾਣਾ ਹਨਾ, ਏਦਾਂ ਪੀਸ ਜਿਹੇ ਨਹੀਂ ਰਹਿਣੇ, ਤੇ ਮੈਂ ਤਾਂ ਕਰਕੇ ਇਹ 'ਚ ਲੱਗੀ ਪਾਉਣ।
ਹਾਂ ਆਹੋ ਹਾਂਜੀ। ਨਹੀਂ ਨਹੀਂ, ਬਿਲਕੁਲ ਠੀਕ ਆ। ਇਹਦੇ ਵਿੱਚ ਜਿਹੜਾ ਵਾ ਬੱਝਾ ਰਹੂ ਹਨਾ।
ਹਾਂ, ਨਾਲੇ ਵਧੀਆ ਲੱਗੂਗਾ ਨਾ
ਤੇ ਹਾਂ, ਤੇ ਕਰਾਉਨੇ ਆ ਜਾ ਕੇ ਟੇਸਟ, ਠੀਕ ਆ, ਆਂਟੀ ਨੂੰ, ਅੰਕਲ ਨੂੰ, ਸਾਰਿਆਂ ਨੂੰ, ਭਾਜੀ ਨੂੰ, ਦੀਦੀ ਹੋਣਾ ਨੂੰ ਤੇ ਬੱਚਿਆਂ ਨੂੰ ਵੀ।
ਬੱਚਿਆਂ ਨੂੰ ਵੀ।
ਆਹੋ, ਤੇ ਫਿਰ ਦੇਖਦੇ ਆ ਕਿਵੇਂ ਦਾ ਲੱਗਦਾ ਵਾ ਉਹਨਾਂ ਨੂੰ, ਠੀਕ ਆ।
ਹਾਂ,
ਚਲੋ ਜੀ।
ਬੱਚਿਆਂ ਨੂੰ ਵੀ ਛੁੱਟੀਆਂ ਪਈਆਂ ਵਾ ਤੇ ਚਲੋ ਵੀ।
ਹਾਂਜੀ, ਉਹ ਵੀ ਖਾ ਲੈਣਗੇ।
ਹਾਂ, ਤੇ ਏਦਾਂ ਪੀਸ ਕਿੰਨੇ ਸੋਹਣੇ ਲੱਗਣ ਡੇ ਆ ਨਾ ਪਏ।
ਹਾਂਜੀ ਹਾਂਜੀ। ਆਜੂ ਮੰਮੀ ਇਹਦੇ ਵਿੱਚ
ਹਾਂ, ਆ ਜਾਣਾ।
ਸਾਰਾ ਭਾਵੇਂ ਨਾ ਹੀ ਆਵੇ।
ਵੱਡੇ ਵੱਡੇ ਪੀਸ ਪਾ ਦਿੰਨੇ ਆ ਨਾ, ਜਿਹੜੇ ਵੱਡੇ ਛੋਟੇ ਸਾਰੇ ਮਿਕਸ ਬਣ ਗਏ ਆ।
ਹੂੰ ਹੂੰ ਆਹੋ ਹਾਂਜੀ, ਚੱਲ ਕਰ ਦੋ ਕਿਸੇ ਤਰ੍ਹਾਂ ਫਿੱਟ ਕਰਨੇ ਆ ਸਾਰੇ ਮੰਮੀ।
ਹੈਂ,
ਇਹ ਨਾ ਅਸੀਂ ਅੱਧਾ ਰੱਖ ਲਿਆ ਵਾ ਤੇ ਅੱਧਾ ਅਸੀਂ ਉੱਥੇ ਲੈ ਕੇ ਚੱਲੇ ਆ ਹਨਾ।
ਹਾਂ, ਇੰਨਾ ਫਿਰ ਹਨਾ ਖਾਧਾ ਵੀ ਨਹੀਂ ਜਾਣਾ ਸਾਡੇ ਕੋਲ।
ਆਹੋ ਹਾਂਜੀ, ਕਿਉਂਕਿ ਤੁਹਾਨੂੰ ਸੱਚ ਗੱਲ ਦੱਸੀਏ, ਮੰਮੀ ਜੀ ਨਹੀਂ ਖਾਂਦੇ, ਨਾ ਹੀ ਅਮਨ ਖਾਂਦੀ ਆ, ਤੇ ਇਹਨਾਂ ਨੇ ਮੇਰੇ ਵਾਸਤੇ ਬਣਾਇਆ ਸੀ ਹੈਂ। ਤੇ ਮੈਂ ਇਹਨਾਂ ਨੂੰ ਆਖਿਆ ਕਿ ਇੱਕ ਤੁਸੀਂ ਬਾਈਟ ਲਓ ਤੇ ਚੈੱਕ ਕਰਕੇ ਦੱਸੋ ਤੁਸੀਂ ਵੀ, ਥੋੜਾ ਥੋੜਾ ਖਾ ਕੇ ਨਾ, ਥੋੜਾ ਥੋੜਾ।
ਅਸੀਂ ਖੋਆ ਖਾ ਲਿਆ ਸੀਗਾ, ਅਸੀਂ ਖੋਆ ਖਾ ਲਿਆ ਸੀਗਾ।
ਆਹੋ, ਇੰਨੀ ਵਧੀਆ ਚੀਜ਼ ਬਣਾਈ ਤੇ ਖਾਂਦੇ ਨਹੀਂ, ਦੱਸ ਹੈ।
ਤੇ
ਇਹ ਬਣਾ ਕੇ ਮੰਮੀ ਨੇ ਦਿੱਤੀ ਤੇ ਮੰਮੀ ਖਾਂਦੇ ਨਹੀਂ ਆਪ।
ਚਲੋ।
ਚਲੋ ਜੀ, ਆ ਹੀ ਗਿਆ ਹੈ। ਮੰਮੀ ਜੀ, ਡੱਬਾ ਨਹੀਂ ਬੰਦ ਹੋਣਾ ਕਿ ਹੋਊਗਾ?
ਹਾਂ, ਡੱਬਾ ਵੀ ਬੰਦ ਕਰ ਲਾਂਗੇ, ਉਹ 'ਚ ਉਹ ਸਪੇਸ ਹੈਗੀ ਉਹ 'ਚ ਵੀ ਹਨਾ।
ਚੱਲ ਕੋਈ ਗੱਲ ਨਹੀਂ, ਥੋੜਾ ਜਿਹਾ ਪ੍ਰੈਸ ਹੋ ਜੂ। ਆਹੋ, ਹੈਗੀ ਤੇ ਹੈ ਵਾ ਵਾਕਿਆ। ਹਾਂਜੀ, ਕਰ ਦੋ ਬੰਦ ਡੱਬਾ ਤੇ ਫੜਾ ਦਿਓ ਹੁਣ ਮੈਨੂੰ ਡੱਬਾ, ਮੈਂ ਵੀ ਜਾਵਾਂ। ਆ ਹੀ ਗਿਆ ਹਨਾ, ਚੰਗੀ ਤਰ੍ਹਾਂ ਬੰਦ ਕਰ ਦੋ ਨਾ।
ਹਾਂ
ਚਲੋ ਜੀ, ਹੋ ਗਿਆ ਸਾਰੇ ਪਾਸਿਓਂ ਬੰਦ।
ਹਾਂ,
ਚਲੋ ਠੀਕ ਆ ਜੀ, ਫਿਰ ਲੈ ਕੇ ਜਾਂਦੇ ਆ ਉੱਥੇ ਤੇ ਨਾਲੇ ਉਹਨਾਂ ਨੂੰ ਟੇਸਟ ਕਰਾਉਂਦੇ ਆ ਭਾਜੀ ਉਹਨਾਂ ਨੂੰ ਸਾਰਿਆਂ ਨੂੰ, ਤੇ ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ, ਐਂਡਿੰਗ ਉੱਥੇ ਕਰਾਂਗੇ। ਆ ਲੋ, ਉਹਨਾਂ ਨੇ ਤੇ ਖੋਆ ਖਾ ਕੇ ਵੇਖ ਲਿਆ ਵਾ, ਗਜਰੇਲਾ ਸੱਚ ਖੋਏ ਵਾਲਾ। ਤੇ
ਨਹੀਂ, ਦੁਕਾਨ ਤੋਂ ਲਿਆਇਆ?
ਨਾ ਤੁਸੀਂ ਹੁਣ ਤੁਸੀਂ ਆਏ ਆ ਤੇ ਨਾ ਹੀ ਆਂਟੀ ਉਹਨਾਂ ਨੇ ਖਾਦਾ ਅਜੇ।
ਇਹ ਦੁਕਾਨ ਤੋਂ ਲਿਆਂਦਾ ਕਿ ਜਾਂ ਘਰ ਘਰੇ ਬਣਾਇਆ ਵਾ?
ਨਹੀਂ ਨਹੀਂ, ਬਣਾਇਆ ਘਰੇ ਮੰਮੀ ਜੀ ਨੇ।
ਅੱਛਾ ਅੱਛਾ, ਠੀਕ ਆ।
ਤੇ ਨਾਲੇ ਦੱਸੋ ਕਿੱਦਾਂ ਦਾ ਵਾ, ਫਿਰ ਹੋਰ ਬਣਾ ਕੇ ਲਿਆਈਏ।
ਬਹੁਤਾ ਹੀ ਹੋਆ।
ਹੈਂ, ਠੀਕ ਆ।
ਇਹ ਆਪਣੀ ਮੰਮੀ ਕੋਲ ਪੁੱਛ ਕੇ ਦੱਸ ਕਿ ਬਣਾਇਆ ਕਿੱਦਾਂ ਵਾ।
ਅਸੀਂ ਵਲੋਗ ਪਾਇਆ ਵਾ, ਵਲੋਗ ਪਾਇਆ।
ਬੋਲੋ ਪਿਆ। ਫਿਰ ਇੰਜ ਕਰੋ ਤੁਸੀਂ ਤਾਂ ਤੁਸੀਂ ਆ ਹੀ ਜਾਓ, ਦੋ ਦਿਨ ਸਾਡੇ ਵੀ ਬਣਾ ਕੇ ਦੇ ਜਾਓ।
ਕੋਈ ਨਹੀਂ, ਬਣਾ ਕੇ ਦੇ ਜਾਂਗੇ, ਇਹ ਕਿਹੜੀ ਗੱਲ।
ਕੜਾਹੀ ਲੈਣ ਆਈ ਹੈ ਤੇ ਰਵਾ
ਕੋਈ ਨਹੀਂ, ਇੱਥੇ ਬਣਾ ਲਾਂਗੇ। ਹੋਰ ਦੱਸੋ।
ਆਹ ਕੜਾਈ ਰੱਖੀ ਹੈ।
ਠੀਕ ਆ, ਇੱਥੇ ਬਣਾ ਲਾਂਗੇ।
ਕਹਿੰਦੇ ਬਬਲੂ ਨੇ ਕੁਛ ਲੈਣ ਤਾਂ।
ਆਹੋ।
ਵੇਖ, ਤੂੰ ਖਾਧਾ ਕਿ ਨਹੀਂ?
ਹਾਂ ਹਾਏ, ਮੈਂ ਖਾਦਾ ਉਦਾਂ ਇੱਕ ਵਾਰੀ, ਪਰ ਸਵਾਦ ਬੜਾ,
ਹਾਂ, ਪਰਨੀਤ ਗਾੜੀ ਵੇ ਦੋਰਿਆ।
ਸਵਾਦ ਬੜਾ।
ਹੈਂ?
ਬਬਲੂ ਕਿਤੇ ਦੁਕਾਨ ਤੋਂ ਖਰੀਦ ਖਰੀਦ ਨਹੀਂ ਲਈ ਜਾਂਦਾ?
ਨਹੀਂ ਨਹੀਂ, ਭਰਾਵਾ ਵਲੋਗ ਪਾਉਣਾ ਉਹ ਮੈਂ ਇੱਥੇ ਰੋਜ਼ ਆਉਣਾ ਨਾ, ਤੇ ਮੈਨੂੰ ਫਿਰ ਆਊਟ ਜਿਹਾ ਲੱਗਦਾ, ਮੈਨੂੰ ਇਹ ਹੁੰਦਾ ਫਿਰ ਮੈਂ ਲੈ ਕੇ ਜਾਵਾਂ ਚੀਜ਼ ਉੱਥੇ ਵੀ।
ਨਹੀਂ ਨਹੀਂ, ਸਵਾਦ ਹੁੰਦੀਆਂ ਚੀਜ਼ਾਂ, ਮੰਮੀ ਤੇਰੀ ਬਹੁਤ ਵਧੀਆ ਚੀਜ਼ਾਂ ਬਣਾਉਂਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਹੈਂਗ ਹੈਂਗ ਕਰਨੇ ਪੈਣੇ ਮੈਨੂੰ ਲੱਗਦਾ, ਹਾਇਰ ਕਰਨੇ ਪੈਣੇ।
ਬਣਾਉਂਦੇ ਵੀ ਬੜੀਆਂ।
ਕੋਈ ਨਹੀਂ, ਇੱਥੇ ਬਣਾਉਣਾ ਆ ਜਾ ਕਰਨਗੇ ਮੰਮੀ, ਇਹ ਕਿਹੜੀ ਗੱਲ ਕੀਤੀ ਹੈ।
ਆਹੋ, ਉਦਾਂ ਮੈਂ ਮਿੱਠੀ ਚੀਜ਼ ਬਹੁਤ ਘੱਟ ਖਾਂਦਾ,
ਹੈ।
ਹੂੰ
ਪਰ ਤੂੰ ਆਹ ਬਹੁਤ ਸਵਾਦ ਹੀ ਬੜਾ ਬਣਿਆ।
ਹਾਂ,
ਪਤਾ ਨਹੀਂ ਲੱਗਣ ਡਿਆ ਕਿ ਦੁਕਾਨ ਦਾ ਵਾ ਕਿ ਆਪਣਾ ਘਰ ਦਾ ਵਾ।
ਨਹੀਂ ਨਹੀਂ, ਘਰੇ ਬਣਾਈ ਹੋਵੇ ਚੀਜ਼ ਤੇ ਵਧੀਆ ਬਣਦੀ ਕਿ ਨਹੀਂ।
ਜਿਹੜੀ ਵਿੱਚ ਇਲਾਚੀ ਪਾਈ ਨਾ, ਉਹ ਬੜਾ ਵਧੀਆ ਟੇਸਟ ਦੇਣ ਦੀ।
ਹਾਂ, ਵਿੱਚ ਕਾਜੂ ਵਿੱਚ ਬਦਾਮ ਪਾ ਕੇ ਬਣਾਇਆ,
ਹੂੰ।
ਬਹੁਤ ਵਧੀਆ।
ਸਵਾਦ ਆ ਨਾ।
ਹਾਂ,
ਅਸੀਂ ਤੇ ਇਦਾਂ ਦਾ ਬਣਾਇਆ, ਵਿੱਚੇ ਪਾ ਲੈਣਾ ਸੀ ਖੋਆ।
ਨਹੀਂ, ਆਂਟੀ ਜੀ ਉਹਨਾਂ ਨੇ ਜਿਹੜਾ ਬਣਾਇਆ ਉਹ ਮਿਕਸ ਬਣਾਇਆ ਵਾ, ਇਹ ਜਰਾ ਟੁਕਰੀਆਂ ਵਾਲਾ ਵਾ।
ਨਹੀਂ, ਇਹ ਜਿਹੜਾ ਚਿੱਟਾ ਚਿੱਟਾ ਪਾਇਆ, ਇਹ ਕਿੱਦਾਂ ਬਣਾਇਆ?
ਮੇ- ਮੇਰਾ ਗਜਰੇਲਾ ਹੀ ਵੇਖ ਲਓ, ਇਹ ਵੀ ਖਾ ਕੇ ਦੱਸੋ।
ਇਹਨਾਂ ਪਿੰਨੀਆਂ ਬਣਾਤੀਆਂ ਗਜਰੇਲੇ ਦੀਆਂ।
ਇਹਨਾਂ ਪਿੰਨੀਆਂ ਬਣਾਤੀਆਂ ਵਾ।
ਅਸੀਂ ਪਤਾ ਕੀ ਆ, ਅਸੀਂ ਵਿੱਚ ਕਈ ਕੁਛ ਪਾਤਾ, ਖਸਖਾਸ, ਜੁੱਟ, ਗ- ਗਾਜਰਾਂ, ਖੋਆ, ਤੇ ਇਹ ਖਾ ਕੇ ਵੇਖੋ ਹੁਣ।
ਹਾਂ ਹਾਂ ਹਾਂਜੀ। ਹਾਂ
ਤੋੜ ਤੋੜ।
ਪਤਾ ਕੀ ਆ, ਇਹ ਬੰਦੇ ਦੇ ਹਿਸਾਬ ਨਾਲ ਬਣ ਜਾਂਦਾ, ਇਹਨਾਂ ਨੇ ਆਪਣੇ ਹਿਸਾਬ ਨਾਲ ਬਣਾ ਲਿਆ, ਤੁਸੀਂ
ਮੈਂ ਤਾਂ ਖਾਧਾ ਆ।
ਆ ਅਸੀਂ ਆਪਣੇ ਹਿਸਾਬ ਨਾਲ ਨਾ।
ਆਪਣੇ ਹਿਸਾਬ ਨਾਲ।
ਮੈਂ ਅੱਗੇ ਬਬਲੂ ਨੂੰ ਦੱਸਣੀ, ਮੈਂ ਕਿਹਾ ਤੁਸੀਂ ਸੁੱਖ ਨਾਲ ਜੀ ਥੋੜੇ ਜੇ, ਸਾਡੇ ਸੁੱਖ ਨਾਲ ਜੀ ਜ਼ਿਆਦਾ ਆ,
ਹੂੰ। ਆਹ ਇਹ
ਨਾ ਇਹ ਵੀ ਚੀਜ਼ ਹੈਗੀ ਆ।
ਤੇ ਸਾਡੇ ਸਾਡੀ ਚੀਜ਼ ਜ਼ਿਆਦਾ ਬਣਦੀ ਹੈ, ਤੇ ਜੀ- ਜਦੋਂ ਬਣਾਈਏ ਉਹਨੇ ਜੀ ਥੱਕ ਜੀਦਾ ਕਈ
ਹਾਂ
ਪਤਾ ਕੀ ਗੱਲ ਆ ਅਸਲ ਵਿੱਚ, ਇਹ ਵੀ ਉਹ ਚੀਜ਼ ਤੇ ਇਹ ਵੀ ਉਹ ਚੀਜ਼ ਆ।
ਕਈ।
ਹਾਂਜੀ।
ਇਹ ਹੋ ਗਿਆ ਕਾਲੇ ਚਿੱਟੇ ਵਾਲਾ ਹਿਸਾਬ
ਹਾਂ,
ਹਾਂ,
ਹੈ। ਜੇ ਚਿੱਟਾ ਰ- ਚਿੱਟਾ ਰਸਗੁੱਲਾ, ਉਹਦਾ ਸਵਾਦ ਵੀ ਉਹਨਾਂ ਹੁੰਦਾ ਤੇ ਕਾਲੇ ਦਾ ਸਵਾਦ ਉਹਨਾਂ ਹੁੰਦਾ, ਰੰਗ 'ਚ ਜ਼ਰੂਰ ਫਰਕ ਹੁੰਦਾ।
ਇਹ ਗੋਰਿਆਂ ਦੇ ਦੇਸ਼ ਚ ਮੰਮੀ ਜੀ,
ਰੰਗ 'ਚ ਜ਼ਰੂਰ ਫਰਕ ਆ। ਨਹੀਂ ਇਹੋ ਹੀ।
ਇਹ ਬਾਹਰ ਦੇ ਮੁਲਕੋਂ ਆਇਆ, ਇਹ ਇੰਡੀਆ ਵਾਲਾ ਆ।
ਆਹੋ, ਇੱਧਰ ਬੀਜੀ ਨੂੰ ਵੀ ਖਵਾ ਦਿਓ।
ਬੀਜੀ, ਆਹ ਖਾਓ ਗਜਰੇਲਾ, ਵੇਖਿਓ ਬਬਲੂ ਲਿਆਇਆ ਆਪਣੇ ਪਿੰਡੋਂ,
ਇਹ ਮਾੜੀ ਤੋਂ ਆਇਆ ਨਾ। ਰਿਕਾਰਡ ਹੀ ਤੋੜ ਤੇ।
ਰਿਕਾਰਡ ਤੋੜ ਦਿੱਤਾ।
ਆਹ
ਉਹ ਚੱਲ ਗਈ, ਅਹ ਉਹਨੇ ਖਾ ਲੈ ਖਾ ਲਈ, ਲੈ ਗਏ ਉਹਦੇ ਲਈ।
ਖਾ ਕੇ ਦੱਸੋ ਉੱਥੇ ਕੈਮਰੇ 'ਚ ਵੀ ਕਿੰਨਾ ਦਾ ਕਿੱਦਾਂ ਦਾ ਲੱਗਾ ਹੈ।
ਉਹਨ ਦੇ ਤਾ ਕੁਰਕਾ ਜਿਹਾ।
ਪਤਾ ਨਹੀਂ ਆ, ਉਹਦੇ ਲਈ ਲੈ ਗਏ
ਮੈਂ
ਲੈ ਮੰਮੀ ਨੇ ਬਣਾ
ਨਾ।
ਅੰਕਲ ਹੋਣੀ ਮਿੱਠੀਆਂ ਚੀਜ਼ਾਂ ਜਿਹੜੀਆਂ ਸ਼ੌਂਕ ਨਾਲ ਖਾਂਦੇ ਆ ਨਾ।
ਬੜਾ ਸਵਾਦ ਆ ਭਾਈ, ਬਹੁਤ ਸੋਹਣਾ
ਲੈ,
ਇਹ ਸਾਡਾ ਟੱਬਰ ਜਿਹੜਾ ਨਾ
ਬਣਾਇਆ।
ਸਵਾਦ ਬੀਬੀ ਜੀ?
ਮਿੱਠਾ ਬਹੁਤ ਜ਼ਿਆਦਾ।
ਹਾਂ, ਬਹੁਤ ਸੋਹਣਾ, ਬੜਾ ਸਵਾਦ ਲੱਗਾ।
ਚਲੋ ਜੀ।
ਬਹੁਤ ਸੋਹਣਾ ਸੀ ਉਹ।
ਆ
ਉਹ ਅੰਕਲ ਨੂੰ ਖਵਾ
ਡੈਡੀ ਨੂੰ ਖਵਾ ਲਿਆ ਹੱਥ?
ਨਾ, ਉਹਨਾਂ ਨੂੰ ਤਾਂ
ਨਹੀਂ,
ਖਵਾ
ਖਵਾ ਲਿਆ ਨਹੀਂ ਆ।
ਇਹ ਵੀ ਗਜਰੇਲਾ ਹੀ ਜਿਹੜਾ ਘਰ ਬਣਾਇਆ।
ਜਾ ਖਵਾ ਲਈ।
ਅੱਛਾ,
ਡੈਡੀ ਜੀ ਬਿਜ਼ੀ ਆ ਫੋਨ ਤੇ।
ਕੋਈ
ਫੋਨ ਤੇ
ਕਿੱਦਾਂ ਦੀਦੀ, ਠੀਕ ਆ?
ਗੱਲ ਨਹੀਂ, ਗਜਰੇਲੇ ਵਾਲੇ ਵੇਖ ਕੇ ਫੋਨ ਛੱਡ ਦੇਣਾ।
ਗਜਰੇਲਾ ਲਿਆਂਦਾ ਤੇ ਮੈਂ ਕੱਲ ਦਾ ਵਾ, ਪਰ ਖਾਣਾ ਅੱਜ ਡੇ ਸਾਰੇ ਹੈ।
ਏਦਾਂ ਫੋਨ ਤੇ ਖਵਾ ਦੇ।
ਲਗਾ ਕੇ ਰੱਖਿਆ ਸੀ ਨਾ।
ਡੈਡੀ ਜੀ,
ਹਾਂ, ਲੁਕਾ ਕੇ ਰੱਖਿਆ ਸੀ।
ਆਹੋ।
ਆਂਟੀ ਤੁਸੀਂ ਖਾਧਾ ਵਾ?
ਖਾਧਾ ਵਾ,
ਆ ਜਿਹੜੀ ਮੈਂ ਰਾਜ ਆਂਟੀ,
ਹੈ ਤੁਸੀਂ ਨੀ
ਖਾਧਾ ਵਾ।
ਬਹੁਤ ਸਵਾਦ ਆ।
ਰਾਜ ਤੂੰ ਵੀ
ਹਾਂਜੀ।
ਬੜਾ ਵਧੀਆ ਬਣਾਇਆ।
ਖਾ ਕੇ ਵੇਖ ਨਾ।
ਖਾ ਲਓ, ਖਾ ਲਓ।
ਵੇਲੋ ਚੀਜ਼ ਕਿਹਦੇ ਕਿਹਦੇ ਕਰਮਾਂ ਦੇ ਵਿੱਚ ਆ ਹਨਾ।
ਆਹੋ।
ਤੁਸੀਂ ਆਉਣਾ ਸੀ ਸਵੇਰੇ ਤੇ ਸਵੇਰੇ ਅਸੀਂ ਖਾਣਾ ਸੀ ਹਨਾ।
ਨਾ ਵੇਲਾ ਆ ਕੱਢਿਆ ਵੀ ਮੇਰੇ ਆਇਆ ਹੀ ਆ।
ਹਾਂ
ਪਿਆਰ ਹੀ ਤੁਹਾਡੇ ਨਾਲ ਇੰਨਾ ਵਾ ਸਾਡਾ ਸਾਰਿਆਂ ਦਾ।
ਜਸ਼ਨ ਵਿਚਾਰੀ ਨੂੰ ਘਲਾਤਾ ਉਹਦੇ।
ਚੱਲ ਕੋਈ ਗੱਲ ਨੀ ਜਸ਼ਨ।
ਬਬਲੂ ਨੇ ਮੈਨੂੰ ਉਹਦਾ ਕੰਮ ਵਾਲੀ ਸਮਝਿਆ, ਮੈਨੂੰ ਭੈਣ ਜੀ ਨੇ ਆਵਾਜ਼ ਮਾਰੀ, ਬਬਲੂ ਨੇ ਨੀ ਆਵਾਜ਼ ਮਾਰੀ।
ਨਹੀਂ ਨਹੀਂ, ਅਸਲ ਦੇ ਵਿੱਚ ਸਾਰੇ ਅੱਗੇ ਖਲੋਤੇ ਨਾ, ਮੈਂ ਆਉਂਦਿਆਂ ਵੇਖਿਆ, ਮੈਂ ਕਿਹਾ ਆਂਟੀ ਵੀ ਇੱਥੇ ਆ ਤੇ ਚੱਲ ਆਂਟੀ ਵੀ ਨਾਲੇ ਖਾ ਲੈਣਗੇ।
ਨਹੀਂ, ਆਖਣ ਡਈ ਆ। ਨਹੀਂ ਭੈਣਾ, ਤੂੰ
ਕੰਮ ਵਾਲੀ ਨਹੀਂ ਭੈਣਾ, ਤੂੰ ਤੇ ਮੇਰੀ ਭੈਣ ਛੋਟੀ ਆ।
ਮੈਨੂੰ ਬੜਾ ਦੁੱਖ ਹੁੰਦਾ।
ਨਹੀਂ, ਕੰਮ ਵਾਲਾ ਇੱਥੇ ਆਂਟੀ ਕੋਈ ਨਹੀਂ।
ਆਪਣੇ ਮੂੰਹੋਂ ਕਹਿਤਾ, ਆਪਾਂ ਤੇ ਕਦੀ ਨਹੀਂ ਇਹ
ਇਹੋ ਜਿਹੀ ਗੱਲ ਨਹੀਂ।
ਮੇਰੀ ਗੱਲ ਸੁਣੋ, ਇਸ ਹਿਸਾਬ ਨਾਲ ਕੰਮ ਵਾਲਾ ਤੇ ਫਿਰ ਮੈਂ ਵੀ ਆ ਹੈ।
ਗੱਲ ਕਹੀ ਹੈਗੀ।
ਕੰਮ ਸਾਰੇ ਕਰਦੇ ਆ।
ਤੇਰਾ ਕੰਮ ਹੋਰ ਆ, ਮੇਰਾ ਕੰਮ ਹੋਰ ਆ।
ਆ ਨਹੀਂ
ਨਹੀਂ ਨਹੀਂ
ਨਹੀਂ ਨਹੀਂ, ਇਹ ਨੀ ਕਦੀ ਗੱਲ।
ਨਹੀਂ, ਕੰਮ ਜਿਹੜਾ ਮਰਜ਼ੀ ਹੋਵੇ, ਕੰਮ ਤੇ ਕੰਮ ਹੀ ਹੁੰਦਾ ਕਿ ਨਹੀਂ?
ਮੈਨੂੰ ਬੜਾ ਮੈਨੂੰ ਮੈਨੂੰ ਬੜਾ ਮਾਣ ਕਿ ਮੈਨੂੰ ਭੈਣ ਜੀ ਨੇ ਆਵਾਜ਼ ਮਾਰੀ, ਮੈਨੂੰ ਬਬਲੂ ਨੇ ਨੀ ਆਵਾਜ਼ ਮਾਰੀ।
ਲਓ ਆਂਟੀ, ਤੁਹਾਨੂੰ ਮੈਂ ਆਪਣੇ ਹੱਥਾਂ ਨਾਲ ਖਵਾਉਣਾ, ਠੀਕ ਆ? ਜੇ ਇਦਾਂ ਦੀ ਗੱਲ ਆ ਤੇ।
ਤੇ ਖਾ ਕੇ ਵੇਖੀ, ਸਾਰਾ ਖਾ।
ਨਹੀਂ ਨਹੀਂ, ਸਾਰਾ ਨਹੀਂ, ਸਵੇਰੇ ਸਵੇਰਾ।
ਹੈਂ, ਸਵੇਰੇ ਸਵੇਰੇ।
ਆਏ ਤਾਂ ਸਵੇਰੇ ਸਵੇਰੇ ਪੂਰਾ ਖਾ ਲਿਆ।
ਬਹੁਤ ਸਵਾਦ ਆ, ਬਹੁਤ ਮਜ਼ਾ ਆਇਆ।
ਇੱਥੇ ਲੈ ਕੇ ਟਿਊਸ਼ਨ ਪਾ ਲਾ।
ਹਾਂ, ਨਹੀਂ, ਪਾ ਲਓ ਪਾ ਲਓ, ਤੇ ਹੋਰ ਬਣਾ ਦਾਂਗੇ, ਕੋਈ ਗੱਲ ਨਹੀਂ, ਹੋਰ ਬਣਾਵਾਂਗੇ।
ਨਾਲੇ ਪੜੇ।
ਹੋਰ ਗਾਜਰਾਂ ਵਾਧੂ।
ਮੰਮੀ ਹੋਣੀ ਨੂੰ ਸੱਦਣਾ ਪੈਣਾ ਬਬਲੂ।
ਇੱਕ ਮੈਂ ਲੈ ਲਿਆ ਬਸ।
ਇਹ ਚੈੱਕ ਕਰਨੀ ਲਿਆਂਦਾ ਵੀ ਤੁਸੀਂ ਟੇਸਟ ਕਰਕੇ ਦੱਸੋ ਕਿੱਦਾਂ ਦਾ ਵਾ, ਫਿਰ ਹੋਰ ਬਣਾਵਾਂਗੇ।
ਨਾ ਖਾ ਲਿਆ ਵਾ, ਮੈਨੂੰ ਮੋਟੀ ਕਰੀ ਗਿਆ ਖਵਾੜ ਖਵਾੜ ਕੇ।
ਦੁੱਧ ਪਤਾ ਕੀ ਆ, ਸਭ ਤੋਂ ਵੱਡੀ ਸਭ ਤੋਂ ਵੱਡੀ ਗੱਲ ਹੁੰਦੀ ਸੀ ਵੀ ਦੁੱਧ ਦੀ ਗੱਲ, ਤੇ ਦੁੱਧ ਹੁਣ ਘਰ ਦਾ ਹੋ ਗਿਆ ਤੇ ਗਾਜਰਾਂ ਵੀ ਸੁੱਖ ਨਾਲ ਵਾਧੂ।
ਹਾਂਜੀ, ਹੋਰ ਹਾਂ,
ਉਹ ਕੱਲ ਸਬਜ਼ੀ ਵਾਲਾ ਭਾਈ ਆਇਆ ਤੇ ਏਦਾਂ ਹੀ ਖੋਏ ਦੀਆਂ ਗੱਲਾਂ ਚੱਲਣੀਆਂ, ਮੈਂ ਉਹਦੇ ਕੋਲ ਗਾਜਰਾਂ ਲਈਆਂ ਨਾ, ਤੇ ਇਹਨੂੰ ਲਾਡੀ ਜੋਤੀ ਨੂੰ ਦੱਸਣ ਡਿਆ, ਕਹਿੰਦਾ ਸੀ ਵੀ ਖੋਆ ਖਾਦਾ ਸੀ ਇਹਨਾਂ ਦੇ ਘਰੋਂ ਛੱਤਾ। ਉਹ ਕੱਪੜਾ ਵੇਚਦਾ ਹੁੰਦਾ ਸੀ ਨਾ ਪਹਿਲਾਂ, ਜਦੋਂ ਇਹਨੇ ਜਾਣਾ ਸੀ ਪਿੰਨੀਆਂ ਲੈ ਕੇ ਤੇ ਗਾੜੀਆਂ ਤੇ ਚੜ ਜਾਣਾ।
ਹਾਂ
ਨਿੱਕੇ ਨਿੱਕੇ ਹੁੰਦੇ ਹਾਂ ਤੇ ਚੀਜ਼ ਦਾ ਚਾਅ ਹੀ ਇੰਨਾ ਹੁੰਦਾ ਸੀ।
ਹਾਂ, ਸਾਡੇ ਘਰ ਨਹੀਂ ਇੱਥੇ ਤੇ।
ਆਂਦਾ ਵੀ ਖੋਆ ਖਾਦਾ ਇਹਨਾਂ ਦੇ ਘਰੋਂ ਬੜਾ।
ਬਬਲੂ, ਬਬਲੂ,
ਦੀਦੀ ਤੇ ਭਾਜੀ ਰਹਿ ਗਏ ਸੀ।
ਨਹੀਂ ਤੇ ਉਹ ਚਾਹ ਦੇ ਨਾਲ ਦੇਣਾ ਸੀ ਨਾ ਮੈਂ ਦਾ ਮਾਮਾ।
ਮੈਂ ਤੇ ਦੀਦੀ ਉਹਨਾਂ ਨੂੰ ਵੇਖਣ ਡਿਆ ਵੀ ਇਹ ਕੀ ਕਰਨ ਕੀ ਡੇ ਆਏ।
ਚੇਤਾ ਹੀ ਭੁੱਲ ਗਿਆ ਚਾਹ ਪਿੰਨੀ ਦੇਤੀ ਨਾ ਇਹਨਾਂ ਨੂੰ।
ਚੇਤਾ ਭੁੱਲ ਗਿਆ ਸੱਚੀ ਤੁਹਾਨੂੰ? ਅੱਛਾ,
ਹੂੰ, ਤੇ ਉਹ ਬਬਲੂ ਉਧਰ ਨਿਰਾ ਜਿੱਦਾਂ ਬਰਫੀ ਵਾਲਾ ਗਜਰੇਲਾ ਹੁੰਦਾ ਨਾ, ਏਦਾਂ ਦੀ ਫੀਲਿੰਗ।
ਆਹ
ਇਹਨੇ ਜਦੋਂ ਦੀ ਫੋਟੋ ਲਾਈ ਨਾ, ਜਦ ਬਣਾਏ ਦੇ ਕਲਾਇਆ ਨਾ ਤੂੰ ਥੰਬਨੇਲ ਜਿਹਾ, ਉਹਦੇ ਤੇ ਆ ਫੋਟੋ ਲੱਗੀ ਤੇ ਮੈਂ ਪਤਾ ਕੀ ਡਿਆ ਸੋਚਣ ਵੀ ਇਹਨੇ ਬਣਾਇਆ ਵਾ ਉਹਦਾ, ਇਹ ਫੋਟੋ ਉਦਾਂ ਲਾਈ ਆ ਹੋਰ ਫੋਟੋ ਹੋਰ ਲਾਈ ਆ ਤੇ ਆਹ ਗਜਰੇਲਾ ਨਾਰਮਲ ਬਣਾਇਆ ਵਾ।
ਹਾਂਜੀ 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 ਹੂੰ ਅੱਛਾ। ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ, ਅਸੀਂ
ਬਬਲੂ,
ਉਦਾਂ ਤੇਰੀ ਮੰਮੀ ਤੇਰੀ ਮੰਮੀ ਚੀਜ਼ਾਂ ਬੜੀਆਂ ਹੱਥ ਬਣਾ।
ਉਹੀ ਫੋਟੋ ਲਾਉਂਦੇ ਜਿਹੜੀ।
ਤੇਰੀ ਮੰਮੀ ਦੇ ਹੱਥਾਂ ਤੇ ਜਾਇਆ ਕਰਾਮਾਤ ਹੀ ਜ਼ਿਆਦਾ।
ਹਾਂ ਹਾਂ, ਤੇ ਹੁਣ ਆਂਟੀ ਜੀ ਕਹਿਣ ਡੇ ਆ ਵੀ ਲੈ ਕੇ ਆ ਵੀ ਮੰਮੀ ਨੂੰ ਤੇ ਇੱਥੇ ਬਣਾਉਣਾ ਵਾ।
ਆਂਟੀ ਜੀ, ਬਹੁਤ ਸਵਾਦ ਆ, ਬਹੁਤ ਜ਼ਿਆਦਾ ਸਵਾਦ ਆ, ਬਹੁਤ ਟੇਸਟੀ।
ਹਾਂ, ਤੇ ਇੱਥੇ ਬਣਾ ਦਈਏ ਹੁਣ ਤੁਹਾਨੂੰ ਫਿਰ ਦੀਦੀ ਹੈ।
Okay okay.
ਆਹ।